ਗੁਰਫਤਿਹ ਜੀ। ਮੈਂ ਸਾਰੇ ਵੀਰ ਭਰਾਵਾਂ, ਸਰੋਤਿਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦੇ ਤਾਂ ਦਿੰਨਾ, ਪਰ ਮੇਰਾ ਦਿਲ ਨਹੀਂ ਕਰਦਾ ਤੇ ਮੇਰਾ ਹੱਕ ਨਹੀਂ ਬਣਦਾ, ਕਿਉਂਕਿ ਜਿਹੜੇ ਬੰਦੇ ਉਹ ਦੁਖਦਾਈ ਘਟਨਾ ਨੂੰ ਆਪਣੇ ਚਿੱਤ ਵਿੱਚ ਰੱਖਦੇ ਆ, ਉਦੂੰ ਵੱਡੀ ਘਟਨਾ ਜਿਹੜੇ ਕਾਫੀ ਸਾਰੇ ਸਾਡੇ ਭੈਣ ਭਰਾ, ਬਜ਼ੁਰਗ, ਸਾਡੇ ਬੱਚੇ ਪਾਣੀ ਦੀ ਭੇਟ ਚੜ੍ਹ ਗਏ ਆ, ਉਹਦਾ ਵੀ ਮਨ ਵਿੱਚ ਬਹੁਤ ਵੱਡਾ ਮੇਰੇ ਤਾਂ ਗਿਲਾ। ਬਾਕੀ ਜਿਹੜੇ ਆ ਦੀਵਾਲੀ ਦੇ ਸਾਡੇ ਸੱਜਰੇ ਚਿਰਾਗ ਬੁਝੇ ਆ ਭਰਾਵੋ, ਉਹ ਕਦੇ ਭੁਲਾਇਆ ਨਹੀਂ ਜਾ ਸਕਦਾ। ਅੱਜ ਅਸੀਂ ਉਹ ਸਾਡੀ ਭੈਣ ਨੂੰ ਪੁੱਛ ਕੇ ਵੇਖੀਏ, ਦੀਵਾਲੀ ਦੇ ਸ਼ੁਭ ਕਾਮਨਾਵਾਂ ਕੀ ਹੁੰਦੀਆਂ। ਬਹੁਤ ਔਖਾ, ਬਹੁਤ ਹੀ ਔਖਾ ਭਰਾਵੋ। ਇਹ ਮੂੰਹ ਚੋਂ ਬੋਲ ਕੱਢਣੇ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦੇ ਦੇਣੀਆਂ, ਮੰਨ ਲੈਣੀਆਂ, ਇੱਕ ਨਾਰਮਲ ਪਰਿਵਾਰ ਦੀਆਂ ਗੱਲਾਂ, ਸੁਖੀ ਪਰਿਵਾਰ ਦੀਆਂ ਗੱਲਾਂ, ਪਰ ਜਿੱਥੇ ਜਿਹੜੇ ਪਰਿਵਾਰ ਵਿੱਚ ਦੁੱਖ ਆ ਜਾਂਦੇ ਨਾ ਭਰਾਵੋ, ਉਹਨਾਂ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਅੱਜ ਸਾਡੇ ਵੀਰ ਜਵੰਦਾ ਜੀ ਦੇ ਘਰੇ ਜਾਂ ਉਹਨੂੰ ਚਾਹੁਣ ਵਾਲੇ, ਉਹਨਾਂ ਦੇ ਘਰੇ ਦੀਵਾਲੀ ਨਹੀਂ। ਬਹੁਤ ਸਾਲ ਪਹਿਲਾਂ ਮੈਂ ਗਾਣਾ ਸੁਣਿਆ ਸੀ, ਅੱਜ ਨਹੀਂ ਪਤਾ ਕਿਹੜੇ ਗਵੱਈਏ ਦਾ ਸੀ ਉਹਦਾ, ਉਹਨਾਂ ਦੀ ਦੀਵਾਲੀ ਜਿਹੜੇ ਖੁਸ਼ੀਆਂ ਮਨਾਉਣ ਵੇ, ਸਾਡੇ ਦਿਲ ਉੱਤੇ ਸੋਗ ਮੁੜ ਮੁੜ ਆਉਣ ਵੇ। ਉਸ ਲੋਕਾਂ ਦੇ ਤਾਂ ਚਿਹਰੇ ਹੱਸਦੇ ਨੇ, ਸਾਨੂੰ ਕੌਣ ਦੇਊਗਾ ਦਿਲਾਸੇ ਵੇ, ਦੂਰ ਵੇ ਦੂਰ ਸੱਜਣਾ, ਦੂਰ ਤੇਰੇ ਵਾਸੇ ਵੇ। ਉਹ ਪਤਾ ਨਹੀਂ ਕਿਹੜੇ ਗਵੱਈਏ ਦਾ ਸੀਗਾ। ਵਾਕਈ ਸਹੀ ਗੱਲ ਆ, ਉਹਨਾਂ ਦੇ ਜਿਹੜੇ ਦੁੱਖ ਆ ਨਾ, ਉਹ ਸੁਣੇ ਨਹੀਂ ਜਾਂਦੇ ਭਰਾਵੋ। ਮੈਂ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਸਾਰਿਆਂ ਨੂੰ ਦਿੰਨਾ, ਪਰ ਇੱਕ ਗੱਲ ਮੇਰੀ ਮੰਨ ਲਓ ਭਰਾਵੋ, ਇਹ ਗੱਲ ਸਿੱਟਣ ਵਾਲੀ ਨਹੀਂ। ਦੀਵਾਲੀ ਵਾਲੇ ਦਿਨ, ਵਿਸਾਖੀ ਵਾਲੇ ਦਿਨ, ਲੋਹੜੀ ਵਾਲੇ ਦਿਨ, ਦੁਸਹਿਰੇ ਵਾਲੇ ਦਿਨ, ਇਹ ਆਪਣੇ ਦੁਸਹਿਰਾ, ਵਿਸਾਖੀ, ਲੋਹੜੀ, ਦੀਵਾਲੀ, ਇਹ ਚਾਰ ਤਿਉਹਾਰ ਆਪਣੇ ਬਹੁਤ ਅਹਿਮ ਹੁੰਦੇ ਆ, ਜ਼ਿਆਦਾਤਰ ਆਪਣੇ ਸਾਂਝੇ ਆ, ਹਿੰਦੂਆਂ ਤੇ ਸਿੱਖਾਂ ਦੇ ਤਿਉਹਾਰ ਆ ਜਿਹੜੇ। ਭਰਾਵੋ, ਇਹਨਾਂ ਤਿਉਹਾਰਾਂ ਤੇ ਤੁਸੀਂ ਘਰੇ ਆਪਦੇ ਕਦੇ ਕਿਸੇ ਨੇ ਮੀਟ ਨਹੀਂ ਧਰਨਾ, ਝੜਕਾ ਨਹੀਂ ਬਣਾਉਣਾ, ਕਦੇ ਕਿਸੇ ਨੇ ਦਾਰੂ ਨਹੀਂ ਪੀਣੀ। ਓਏ ਭਾਲਦੇ ਸੀ ਸੁੱਖ, ਜਿਹੜੇ ਸੁੱਖ ਭਾਲਦੇ ਉਹ ਦੀਵਾਲੀ ਪੂਜਨ ਕਰਦੇ ਆ, ਦੀਵਾਲੀ ਪੂਜਨ ਮੌਕੇ ਲਕਸ਼ਮੀ ਪੂਜਾ ਕਰਦੇ ਆ। ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਅੱਜ ਖਾ ਲਓ, ਕੱਲ੍ਹ ਪਰਸੋਂ ਖਾ ਲਿਆ ਜੋ, ਚੌਥੇ ਖਾ ਲਿਆ ਜੋ, ਸਾਰਾ ਸਾਲ ਹੀ ਆਪਾਂ ਇਹਨਾਂ ਕੰਮਾਂ ਤੇ 4 ਦਿਨ ਛੱਡ ਕੇ। ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਉਹ ਭਰਾਵਾਂ ਨੂੰ ਬੇਨਤੀ ਕਰਦਾ, ਮੈਂ ਭੈਣਾਂ ਨੂੰ ਵੀ ਸਾਡੀਆਂ ਨੂੰ ਬੇਨਤੀ ਕਰਦਾ, ਮੇਰੀਆਂ ਧੀਆਂ ਨੂੰ ਵੀ, ਆਪੋ ਆਪਣੇ ਘਰਾਂ 'ਚ ਕੰਟਰੋਲ ਕਰ ਲਓ ਬਈ ਦਿਨ ਤਿਉਹਾਰ ਤੇ ਆਪਾਂ ਉਹਦੇ ਪਾਠ ਪੂਜਾ ਕਰਨਾ ਹੁੰਦਾ ਯਾਰ। ਵੇ ਕਿੱਡੀ ਸਾਡੇ ਫਿਰਤ ਪਾਈ ਆ, ਇਹ ਵੀ ਕਿਹਨੇ ਪਾਈ, ਗੱਲ ਨੋਟ ਕਰ ਲਿਓ, ਹਿੰਦੂ ਵੀਰਾਂ ਨੇ। ਜਦੋਂ ਅਸੀਂ ਆੜ੍ਹਤ ਤੇ ਜਾਂਦੇ ਸੀ ਨਾ, ਉਹ ਲੈ ਜਾ ਨਾਇਬ ਸਿੰਘ ਆਪਣਾ 2000 ਰੁਪਈਆ, ਕੱਲ੍ਹ ਨੂੰ ਦੀਵਾਲੀ ਆ, ਮੀਟ ਮੂਟ ਧਰ ਲਿਆ ਜੋ, ਉਹ ਸਾਨੂੰ ਉਂਗਲ ਲਾ ਕੇ ਘੱਲਦੇ ਸੀਗੇ। ਕਦੇ ਸਿੱਖ ਨਹੀਂ ਦੀਵਾਲੀ ਵਾਲੇ ਦਿਨ ਮੀਟ ਧਰਦੇ ਸੀ, ਨਾ ਅਸੀਂ ਪੋਹ ਦੇ ਮਹੀਨੇ ਮੀਟ ਧਰਦੇ ਸੀਗੇ। ਅੱਜ ਸਾਡੇ ਸਿੱਖਾਂ ਨੂੰ ਹੋ ਕੀ ਗਿਆ? ਦੀਵਾਲੀ ਵਾਲੇ ਦਿਨ, ਦੁਸਹਿਰੇ ਵਾਲੇ ਦਿਨ, ਲੋਹੜੀ ਵਾਲੇ ਦਿਨ। ਨਹੀਂ, ਐਂ ਨਾ ਕਰਿਆ ਕਰੋ, ਮਿੰਨਤ ਵਾਲੀ ਗੱਲ ਹੀ ਆ। ਨਹੀਂ ਧਰਨਾ, ਨਹੀਂ ਧਰਨਾ, ਨਹੀਂ ਧਰਨਾ, ਬਸ। ਉਹਦੇ ਪਾਠ ਪੂਜਾ ਕਰੋ ਬਹਿ ਕੇ। ਕੱਲ੍ਹ ਨੂੰ ਦੀਵਾਲੀ, ਸਾਰੀ ਸਾਰੀ ਰਾਤ ਪਾਠ ਕਰੋ ਯਾਰ, ਫਿਰ ਪਤਾ ਲੱਗੂ। ਸਾਰੀ ਸਾਰੀ ਰਾਤ ਸੁਖਮਨੀ ਸਾਹਿਬ ਦੇ ਪਾਠ ਕਰ ਲਓ, ਜਪਜੀ ਸਾਹਿਬ ਦੇ ਪਾਠ ਕਰ ਲਓ, ਪਰ ਇਹ ਦੋ ਚੀਜ਼ਾਂ ਦਾਰੂ ਤੇ ਮੀਟ ਘਰੇ ਨਾ ਵੜਨ ਦਿਆ ਕਰੋ। ਦਿਨ ਤਿਉਹਾਰ ਨੂੰ ਖਾਓ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਮਨ੍ਹਾ ਨਹੀਂ ਕਰਦਾ, ਖਾ ਲਿਆ ਕਰੋ, ਪੀ ਲਿਆ ਕਰੋ, ਕੋਈ ਗੱਲ ਨਹੀਂ, ਪਰ ਛੱਡੋ, ਜੇ ਦੂਰ ਛੱਡ ਸਕਦੇ ਨਾ, ਇਸ ਤੋਂ ਦੂਰ ਹੋ। ਸਤਿ ਸ਼੍ਰੀ ਅਕਾਲ।